ਧੰਨਵਾਦੀ ਹਾਂ ਜਿਹੜੇ ਸਾਡੇ ਸ਼ਹਿਰ, ਸਾਡੇ ਨਗਰ ਡੇਰਾ ਬਾਬਾ ਨਾਨਕ ਅਤੇ ਨਾਲ ਲੱਗਦੇ ਪਿੰਡਾਂ ਤੋਂ ਪਾਲੀ ਜੀ, ਸਰਦਾਰ ਸੂਬਾ ਸਿੰਘ, ਸਾਰਿਆਂ ਦੇ ਨਾਂ ਤਾਂ ਨਹੀਂ ਮੈਨੂੰ ਪਤਾ ਹੈਗੇ, ਪਰ ਸਾਡੇ ਮੋਹਤਬਰ ਸੱਜਣ ਨੇ ਇਹ ਹਲਕਾ ਡੇਰਾ ਬਾਬਾ ਨਾਨਕ ਦੇ, ਔਰ ਇਹਨਾਂ ਤੋਂ ਵੀ ਇਹੀ ਉਮੀਦ ਕਰਦੇ ਹਾਂ ਕਿ ਇਹ ਸੇਵਾ ਦੇ ਵਿੱਚ ਜੁੜੇ ਰਹਿਣ, ਬੱਚਿਆਂ ਦੇ ਨਾਲ, ਸਿੱਖਿਆ ਦੇ ਨਾਲ ਹਮੇਸ਼ਾ ਤੋਂ ਜਿਹੜਾ ਹੈਗਾ ਆ ਇਹ ਆਪਣਾ ਲਗਾਵ ਰੱਖਣ। ਬੱਚਿਆਂ ਦੀ ਸੇਵਾ ਵਿੱਚ ਜੋ ਵੀ ਕੁਝ ਕੀਤਾ ਜਾ ਸਕਦਾ ਹੈ, ਨਾਲ ਲੱਗਦੇ ਜਿਹੜੇ ਹੋਰ ਸਕੂਲਸ ਨੇ ਉਹਨਾਂ ਦੀ ਸੇਵਾ ਵਿੱਚ ਵੀ ਜਿੱਥੇ ਕਿਤੇ ਕੋਈ ਸੇਵਾ ਦਾ ਮੌਕਾ ਮਿਲਦਾ, ਉਹ ਸੇਵਾ 'ਚ ਜ਼ਰੂਰ ਜੁੜੇ ਰਹਿਣ। ਜਿੱਥੇ ਵੀ ਵਾਟਰ ਕੂਲਰਸ ਦੀ ਕੋਈ ਹੋਰ ਜ਼ਰੂਰਤ ਹੈ, ਨੋਟਬੁੱਕਸ ਦੀ ਬੱਚਿਆਂ ਨੂੰ ਜ਼ਰੂਰਤ ਹੈ, ਯੂਨੀਫਾਰਮ ਦੀ ਜ਼ਰੂਰਤ ਹੈ, ਹਰ ਤਰ੍ਹਾਂ ਨਾਲ ਉਹਨਾਂ ਦੀ ਮਦਦ ਕਰਦੇ ਆ ਰਹੇ ਨੇ। ਹੁਣ ਵੀ ਕੁਝ ਸਮਾਜ ਸੇਵੀ ਸੰਸਥਾਵਾਂ ਅੱਗੇ ਆਈਆਂ ਸੀ ਕਿ ਅਸੀਂ ਕੁਝ ਨਾ ਕੁਝ ਸੇਵਾ ਕਰਨੀ ਚਾਹੁੰਦੇ ਹਾਂ, ਇਸ ਹਲਕੇ 'ਚ ਕੁਝ ਸੇਵਾ ਕਰਨੀ ਚਾਹੁੰਦੇ ਹਾਂ, ਤਾਂ ਉਹਨਾਂ ਨੂੰ ਵੀ ਉਹਨਾਂ ਨੇ ਪ੍ਰੇਰਿਤ ਇਹੀ ਕੀਤਾ ਕਿ ਅਗਰ ਸੇਵਾ ਕਰਨੀ ਹੈ ਤਾਂ ਜਾਂ ਤੇ ਕੁਝ ਬੱਚੇ ਅਡਾਪਟ ਕਰ ਲਏ ਜਾਣ।
ਮੈਂ ਸਭ ਤੋਂ ਪਹਿਲਾਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ, ਐਮਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਕੂਲ ਦੇ ਬੱਚਿਆਂ ਵਾਸਤੇ ਇਹ ਯੂਨੀਫਾਰਮ ਭੇਜੀਆਂ ਨੇ, ਕਿਉਂਕਿ ਠੰਡ ਬਹੁਤ ਆ।
ਤੇ ਬਾਕੀ ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਬੜੇ ਵਾਰੀ ਇੱਥੇ ਐਮਪੀ ਹੋਰ ਵੀ ਅਸੀਂ ਵੇਖੇ ਨੇ, ਬੜੀਆਂ ਪਾਰਟੀਆਂ ਦੇ ਵੇਖੇ ਨੇ, ਪਰ ਜੋ ਰੰਧਾਵਾ ਸਾਹਿਬ ਦਾ ਆਪਣੇ ਹਲਕੇ 'ਚ ਆਪਣੇ ਲੋਕਾਂ ਪ੍ਰਤੀ ਜੋ ਉਹਨਾਂ ਦਾ ਧਿਆਨ ਆ, ਔਰ ਪਹਿਲੀ ਵਾਰੀ ਕਿਸੇ ਐਮਪੀ ਵੱਲੋਂ ਅਸੀਂ ਦੇਖ ਰਹੇ ਹਾਂ, ਖੁਸ਼ੀ ਆ ਕਿ ਸਕੂਲ ਦੇ ਵਿੱਚ ਆ ਕੇ ਯੂਨੀਫਾਰਮ ਵਗੈਰਾ ਕਰ ਰਹੇ ਨੇ ਜਾਂ ਹੋਰ ਵੀ ਸਕੂਲ ਦੇ ਵਿੱਚ ਜੋ ਵੀ ਕੋਈ ਲੋੜ ਹੁੰਦੀ ਆ, ਉਹਦੇ ਮੁਤਾਬਿਕ ਚੱਲਦੇ ਨੇ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰੰਧਾਵਾ ਸਾਹਿਬ ਦਾ। ਔਰ ਇਹ ਨਹੀਂ, ਹੋਰ ਸਕੂਲਾਂ 'ਚ ਵੀ ਉਹਨਾਂ ਨੇ ਭੇਜੀਆਂ ਨੇ, ਸਾਰੇ ਮਤਲਬ ਹਲਕੇ ਦੇ ਕਾਫੀ ਸਕੂਲਾਂ 'ਚ ਜੋ ਜਾ ਰਹੀਆਂ, ਹਰ ਪਿੰਡ ਵਾਈਜ਼, ਕੋਈ ਕਿਤੇ ਦੋ ਇੱਕ ਸਕੂਲ, ਕਿਤੇ ਦੋ ਸਕੂਲ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰੰਧਾਵਾ ਸਾਹਿਬ ਦਾ ਔਰ ਆਪਣੀ ਸਾਡੇ ਮੈਡਮ ਪ੍ਰਿੰਸੀਪਲ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਜੋ ਯਾਦ ਕਰਾਉਂਦੇ ਰਹਿੰਦੇ ਰੰਧਾਵਾ ਸਾਹਿਬ ਨੂੰ ਵੀ ਤੇ ਮੈਡਮ ਨੂੰ ਵੀ, ਤੇ ਬਹੁਤ ਬਹੁਤ thank you ਇਹਨਾਂ ਦਾ ਵੀ। ਹਾਂਜੀ।
ਅਸੀਂ ਆਪਣੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦੀਆਂ ਬੱਚੀਆਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਦੇ ਹੋਏ ਸਰਦੀ ਦੇ ਵਿੱਚ ਉਹਨਾਂ ਲਈ ਵਿੰਟਰ ਯੂਨੀਫਾਰਮਸ ਜਿਹੜੀਆਂ ਹੈਗੀਆਂ ਨੇ, ਸਵੈਟਰਸ, ਹੁਡੀਜ਼, ਸ਼ੂਜ਼, ਸੌਕਸ, ਉਹਨਾਂ ਬੱਚਿਆਂ ਦੇ ਜ਼ਰੂਰਤ ਦੇ ਲਈ ਉਹਨਾਂ ਨੇ ਪ੍ਰੋਵਾਈਡ ਕਰਵਾਈਆਂ, ਉਹਨਾਂ ਦੀ ਸੇਵਾ ਕਰਵਾਈ ਹੈ। ਅਤੇ ਕਦੀ ਵੀ ਕੋਈ ਵੀ ਸੇਵਾ ਦਾ ਐਸਾ ਮੌਕਾ ਆਉਂਦਾ ਹੈ ਤਾਂ ਉਹ ਸਾਡੇ ਸਕੂਲ ਨੂੰ ਜ਼ਰੂਰ ਯਾਦ ਕਰਦੇ ਨੇ ਔਰ ਸਕੂਲ ਦੀਆਂ ਜਿਹੜੀਆਂ ਹੈਗੀਆਂ ਜ਼ਰੂਰਤਾਂ ਨੂੰ ਪੁੱਛਦੇ ਨੇ। ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਸਾਡੇ ਸਕੂਲ ਨੂੰ ਆਪਣੀ ਯਾਦ ਦੇ ਵਿੱਚ ਮੁੱਖ ਰੱਖਦਿਆਂ ਹੋਇਆਂ ਉਹ ਸਕੂਲ ਦੀਆਂ ਜ਼ਰੂਰਤਾਂ ਦੇ ਲਈ ਸਕੂਲ ਦੇ ਨਾਲ ਹਮੇਸ਼ਾ ਹੀ ਜੁੜੇ ਰਹਿਣਗੇ ਤੇ ਸਕੂਲ ਨੂੰ ਜਿਹੜਾ ਹੈਗਾ ਆ ਬੁਲੰਦੀਆਂ ਤੱਕ ਪਹੁੰਚਾਉਣ ਲਈ ਯਤਨਸ਼ੀਲ ਰਹਿਣਗੇ।
ਮੈਡਮ, ਜ਼ਰੂਰਤਮੰਦ ਬੱਚਿਆਂ ਨੂੰ ਕਿ ਸਾਰੇ ਬੱਚਿਆਂ ਨੂੰ?
ਨਹੀਂ, ਸਾਰੇ ਬੱਚਿਆਂ ਨੂੰ ਨਹੀਂ, ਜ਼ਰੂਰਤਮੰਦ ਬੱਚਿਆਂ ਨੂੰ, ਕਿਉਂਕਿ ਸਾਡੇ ਕੋਲ ਅਗਰ 800 ਲੜਕੀ ਪੜ੍ਹਦੀ ਹੈ ਤੇ ਲਗਭਗ 250 ਲੜਕੀ 6ਵੀਂ ਤੋਂ 8ਵੀਂ ਜਮਾਤ ਵਿੱਚ ਹੈ, ਜਿਹਦੀ ਵਰਦੀ ਜਿਹੜੀ ਹੈ ਸਰਕਾਰ ਵੱਲੋਂ ਦਿੱਤੀ ਜਾਂਦੀ। 9ਵੀਂ ਤੋਂ 12ਵੀਂ ਜਮਾਤ ਦੇ ਵਿਦਿਆਰਥਣਾਂ ਲਈ ਜਿਹੜੀ ਹੈਗੀ ਵਰਦੀ ਸਰਕਾਰ ਵੱਲੋਂ ਨਹੀਂ ਆਉਂਦੀ। ਉਹਨਾਂ 'ਚ ਬਹੁਤ ਸਾਰੇ ਜਿਹੜੇ ਹੈਗੇ ਜ਼ਰੂਰਤਮੰਦ ਪਰਿਵਾਰ ਹੁੰਦੇ ਆ ਔਰ ਲਗਭਗ 300 ਜਿਹੜੀਆਂ ਹੈਗੀਆਂ ਲੜਕੀਆਂ ਨੂੰ ਕੁਛ ਨਾ ਕੁਛ ਜਿਹੜਾ ਹੈਗਾ ਯੂਨੀਫਾਰਮ ਦੀਆਂ ਆਈਟਮਸ ਉਹਨਾਂ ਦੀ ਜ਼ਰੂਰਤ ਦੇ ਅਨੁਸਾਰ ਜਿਹੜੀਆਂ ਉਹਨਾਂ ਨੂੰ ਪ੍ਰੋਵਾਈਡ ਕਰਵਾਈਆਂ ਗਈਆਂ ਨੇ। ਕਿਸੇ ਨੂੰ ਸ਼ੂਜ਼ ਦੀ ਜ਼ਰੂਰਤ ਹੈ, ਸੌਕਸ ਦੀ ਜ਼ਰੂਰਤ ਹੈ, ਸੌਕਸ ਲਗਭਗ ਸਾਰੇ ਬੱਚਿਆਂ ਲਈ ਹੈਗੀਆਂ ਔਰ ਕਿਸੇ ਨੂੰ ਹੁਡੀਜ਼ ਚਾਹੀਦੀਆਂ ਸੀ, ਕਿਸੇ ਨੂੰ ਸਵੈਟਰਸ ਚਾਹੀਦੀਆਂ ਸੀ, ਜੋ ਜੋ ਵੀ ਉਹਨਾਂ ਦੀ ਜ਼ਰੂਰਤ ਸੀ, ਉਹਦੇ ਅਨੁਸਾਰ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਗਈਆਂ ਹਨ।
ਹਾਂਜੀ।
ਮੈਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਐਮਪੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਉਹਨਾਂ ਨੇ ਸਕੂਲ ਦੇ ਬੱਚਿਆਂ ਵਾਸਤੇ ਵਰਦੀਆਂ, ਯੂਨੀਫਾਰਮ, ਸੌਕਸ, ਬੂਟ ਆਦਿ ਭੇਜਿਆ। ਸਰਦੀਆਂ ਦਿਨਾਂ ਵਿੱਚ ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ ਇਸ ਚੀਜ਼ਾਂ ਦੀ। ਤੇ ਮੈਂ ਉਹਨਾਂ ਦਾ ਸੁਖਜਿੰਦਰ ਰੰਧਾਵਾ ਸਿੰਘ ਦਾ ਧੰਨਵਾਦ ਕਰਦਾ।
ਧੰਨਵਾਦ।